ਇਹ ਜੇਲ੍ਹ 'ਚ ਜਾਵੇ। ਇਹ ਪੀਓ ਹੋਇਆ, ਜ਼ਮਾਨਤ ਤੇ ਆਇਆ ਹੋਇਆ, ਭਗੌੜਾ ਹੋ ਗਿਆ ਇਹ। ਪੁਲਿਸ ਇਹਨੂੰ ਅਰੈਸਟ ਕਰਕੇ ਲਿਆਵੇ, ਇਹਨੂੰ ਜਿਹੜੀ ਇਹਦੀ ਬਣਦੀ ਸਜ਼ਾ ਉਹ ਪੂਰੀ ਕਰਵਾਵੇ। ਹੁਣ ਸਿਮਰਜੀਤ, ਤੂੰ ਕੀ ਚਾਹੁੰਦਾ ਦੱਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਸਿਮਰਜੀਤ ਸਿੰਘ, ਲੱਤ 'ਚ ਕੀੜੇ ਪਏ ਹੋਏ ਸੀ। ਤੁਸੀਂ ਪਹਿਲਾਂ ਤਾਂ ਇਹਦੀ ਵੀਡੀਓ ਦੇਖੋ ਜਿੱਦਣ ਲੈ ਕੇ ਆਏ ਸੀ, ਬਾਈ ਦੀ ਕੀ ਹਾਲਤ ਸੀ। ਜਦੋਂ ਅਸੀਂ ਕੀੜੇ ਕੱਢ ਰਹੇ ਸੀ, ਤੁਸੀਂ ਦੇਖੋ ਕਿਵੇਂ ਤੜਫ ਰਿਹਾ ਸੀ।
ਆਏ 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 ਵਾਹ ਵਾਹ ਆ ਬਾਈ।
ਔਰ ਤੁਸੀਂ ਚੀਕਾਂ ਮਾਰਦਿਆਂ ਨੇ ਸੁਣਿਆ ਨਾ ਕੀ ਕਹਿ ਰਿਹਾ ਸੀ ਇਹ, ਹਾਏ ਮੰਮੀਏ, ਹਾਏ ਮੰਮੀਏ। ਪਰ ਬੜੀ ਦੁੱਖ ਦੀ ਗੱਲ ਆ, ਇਸ ਬੰਦੇ ਦੇ ਨਾਂ ਤੇ ਮਾਂ ਦਾ ਕਤਲ ਕਰਨ ਦਾ ਪਰਚਾ ਵੀ ਆ, ਮਾਂ ਨੂੰ ਗੋਲੀ ਮਾਰ ਕੇ ਮਾਰਨ ਦਾ ਪਰਚਾ ਵੀ ਦਰਜ ਹੋਇਆ ਹੋਇਆ ਇਹਦੇ ਤੇ। ਰੱਬ ਜਾਣਦਾ ਸਹੀ ਕੌਣ ਆ, ਗਲਤ ਕੌਣ ਆ। ਇਹਦੇ ਫਾਦਰ ਸਾਹਿਬ ਤੇ ਤੇ ਇਹਦੇ ਤੇ ਦੋਨਾਂ ਤੇ ਹੀ ਪਰਚਾ ਦਰਜ ਹੋਇਆ ਸੀ ਗੋਲੀ ਚਲਾ ਕੇ ਆਪਣੀ ਮਾਂ ਨੂੰ ਮਾਰਨ ਦਾ। ਇਹਦੇ ਫਾਦਰ ਸਾਹਿਬ ਤੇ ਪਰਚਾ ਦਰਜ ਹੋਇਆ ਆਪਣੀ ਪਤਨੀ ਨੂੰ ਮਾਰਨ ਦਾ। ਹੁਣ ਇਸ ਟਾਈਮ ਦੁਨੀਆ ਤੇ ਮਾਂ ਤਾਂ ਚਲੀ ਗਈ ਸੀ, ਗੋਲੀ ਲੱਗਣ ਨਾਲ ਮਰ ਗਈ ਸੀ। ਇਹਦਾ ਬਾਪ ਵੀ ਓਵਰਡੋਜ਼ ਨਾਲ ਮਰ ਗਿਆ। ਜੇਲ੍ਹ 'ਚ ਹੀ ਮਰ ਗਿਆ ਸੀ ਬਾਪੂ?
ਨਾ, ਘਰੇ ਸੀ ਮਾਨਸਾ ਜੀ।
ਮਾਨਸਾ ਘਰੇ ਆ ਕੇ ਬਾਪ ਦੀ ਵੀ ਮੌਤ ਹੋ ਗਈ ਓਵਰਡੋਜ਼ ਨਾਲ। ਉਹ ਵੀ ਚਿੱਟਾ ਲਾਉਂਦਾ ਸੀ ਤੇ ਇਹ ਵੀ ਵੀਰਾ ਚਿੱਟਾ ਲਾਉਂਦਾ ਸੀ ਔਰ ਚਿੱਟਾ ਵੇਚਦਾ ਸੀਗਾ। ਔਰ ਇਹਦੀ ਹਾਲਤ ਟੀਕੇ ਲਾਉਣ ਕਰਕੇ ਉੱਥੇ ਸਾਰੇ ਕੀੜੇ ਪੈ ਗਏ ਖੁੱਚ 'ਚ। ਗਲਤ ਥਾਂ ਤੇ ਟੀਕਾ ਲਾ ਲਿਆ ਤੇ ਕੀੜੇ ਪੈ ਗਏ। ਔਰ ਇਹ ਵੀਰਾ ਜ਼ਮਾਨਤ ਤੇ ਆਇਆ ਹੋਇਆ ਸੀ ਜੇਲ੍ਹ ਚੋਂ, ਨਸ਼ਾ ਵੇਚਣ ਲੱਗ ਗਿਆ, ਬਾਹਰ ਆ ਕੇ ਗੋਲੀਆਂ ਵੇਚਣ ਲੱਗ ਗਿਆ, ਟੀਕੇ ਲਾਉਣ ਲੱਗ ਗਿਆ, ਲੱਤ ਗਲ ਗਈ, ਕੀੜੇ ਪੈ ਗਏ। ਪੁਲਿਸ ਨੇ ਪੀਓ ਕਰਤਾ, ਇਹਨੂੰ ਅਰੈਸਟ ਨਹੀਂ ਕੀਤਾ। ਇਹ ਬਿਲਕੁਲ ਪੁਲਿਸ ਦੀ ਚੈੱਕ ਪੋਸਟ ਦੇ ਕੋਲੇ ਬੈਠ ਕੇ ਗੋਲੀਆਂ ਵੇਚਦਾ ਸੀ ਇਹ। ਇਹਦੇ ਸਾਥੀ ਇਹਨੂੰ ਆ ਕੇ ਗੋਲੀਆਂ ਇਹਦੇ ਝੋਲੇ 'ਚ ਪਾ ਜਾਂਦੇ ਸੀ ਤੇ ਇਹ ਸਾਰਾ ਦਿਨ ਉੱਥੇ ਬੈਠਾ ਗੋਲੀਆਂ ਵੇਚੀ ਜਾਂਦਾ ਰਹਿੰਦਾ ਸੀਗਾ। ਆਪਦਾ ਗੋਲੀਆਂ ਵੇਚ ਕੇ ਪੈਸੇ ਕਮਾ ਕੇ ਆਪਦੇ ਟੀਕੇ ਲਾਈ ਜਾਂਦਾ ਸੀ। ਔਰ ਪੁਲਿਸ ਨੇ ਇਹ ਨਹੀਂ ਦੇਖਿਆ ਵੀ ਇਹ ਬੰਦਾ ਪੀਓ ਆ, ਇਹਨੂੰ ਅਰੈਸਟ ਕਰੀਏ। ਪਰ ਉਹਨਾਂ ਨੂੰ ਐ ਸੀ ਵੀ ਇਹਦੇ ਕੀੜੇ ਪਏ ਆ, ਇਹਨੂੰ ਸਾਂਭੂ ਕੌਣ? ਸਮੈਲ ਇੰਨੀ ਜ਼ਿਆਦਾ ਆਉਂਦੀ ਸੀ, ਮੁਸ਼ਕ ਇੰਨਾ ਮਾਰਦਾ ਸੀ ਵੀ ਇਹਦੇ ਨੇੜੇ ਕੌਣ ਖੜੇ। ਇੱਕ ਭੈਣ ਆ ਰੀਤੂ ਭੈਣ, ਉੱਥੋਂ ਮਾਨਸੇ ਤੋਂ CWC ਦੇ ਵਿੱਚ ਉਹ ਭੈਣ ਹੁਣੀ ਕੰਮ ਕਰਦੇ ਨੇ। ਫਿਰ ਹੋਰ ਵੀ ਕਈ ਵੀਰਾਂ ਨੇ ਸਾਨੂੰ ਇਹਦੀ ਵੀਡੀਓ ਭੇਜੀ, ਖਾਸ ਕਰਕੇ ਰੀਤੂ ਭੈਣ ਨੇ ਬਾਰ-ਬਾਰ ਸਾਨੂੰ ਕਾਲ ਕੀਤੀ ਵੀ ਵੀਰੇ ਇਹਦੀ ਮਦਦ ਕਰੋ, ਇਹ ਮਰ ਜੂਗਾ ਇੱਥੇ ਪਿਆ ਹੀ। ਤੇ ਫਿਰ ਸਾਡੇ ਕੋਲ ਇੱਥੇ ਲੈ ਕੇ ਆਏ ਸਾਡੀ ਟੀਮ ਦੇ ਮੈਂਬਰ, ਇਹਦਾ ਵੀਰੇ ਦਾ ਇਲਾਜ ਸ਼ੁਰੂ ਹੋਇਆ। ਹੁਣ ਸਾਡੇ ਕੋਲ ਆਏ ਨੂੰ ਵੀਰ ਨੂੰ ਇਹਨੂੰ 10ਵੇਂ ਮਹੀਨੇ ਦਾ ਆਇਆ ਹੋਇਆ, 3 ਮਹੀਨੇ ਹੋ ਚੱਲੇ ਆ। ਹੁਣ ਆਪਾਂ ਜਨਵਰੀ 25, 2026 ਚ ਖੜੇ ਆ। ਤੇ ਇਹ ਬਾਈ ਸਾਡੇ ਕੋਲੇ ਆਇਆ ਸੀਗਾ 20/10/25 ਨੂੰ ਆਇਆ ਤੇ 20/11/25, 20/12/25 ਤੇ ਆ 20 ਤਰੀਕ ਨੂੰ 3 ਮਹੀਨੇ ਪੂਰੇ ਹੋ ਗਏ ਇਹਦੇ, ਸੌਰੀ।
5 ਦਿਨ ਉੱਪਰ ਚੱਲ ਰਹੇ ਆ। ਤੇ ਹੁਣ ਇਹ ਵੀਰਾ ਠੀਕ ਆ, ਤੁਰਿਆ ਵੀ ਫਿਰਦਾ, ਸੇਵਾ ਵੀ ਬੈਠਾ ਬੈਠਾ ਸਾਡੇ ਨਾਲ ਕਰਾਉਂਦਾ ਰਹਿੰਦਾ, ਪੱਟੀ ਹੁੰਦੀ ਆ ਇਹਦੇ ਹਜੇ। ਪਰ ਹੁਣ ਇਹ ਵੀਰ ਚਾਹੁੰਦਾ ਵੀ ਮੈਂ ਜੇਲ੍ਹ ਚਲੇ ਜਾਵਾਂ, ਵੀ ਜਿਹੜੀ ਮੇਰੀ, ਇਹਦੇ ਲਈ ਤਾਂ ਇਹ ਵੀ ਜੇਲ੍ਹ ਹੀ ਹੈ। ਕਹਿੰਦਾ ਮੇਰੇ ਲਈ ਤਾਂ ਵੀ ਇਸ ਤੋਂ ਤਾਂ ਮੈਂ ਜੇਲ੍ਹ ਚਲੇ ਜਾਂਦਾ, ਵੀ ਉੱਥੇ ਨਾਲੇ ਮੇਰੀ ਜੇਲ੍ਹ ਕੱਟੀ ਜਾਊਗੀ। ਪਤਾ ਨਹੀਂ ਤਾਂ ਹੁਣ ਇਹਦੇ ਨਸ਼ੇ ਵਾਲੇ ਕੀੜੇ ਲੜਦੇ ਆ ਵੀ ਇਹ ਛੇਤੀ ਜਾਵੇ, ਵੀ ਨਸ਼ਾ ਪੱਤਾ ਕਰਾਂ ਜਾ ਕੇ ਮੈਂ ਇੱਥੇ, ਹੁਣ ਉਹ ਮਿਲਦਾ ਨਹੀਂ। ਪਤਾ ਨਹੀਂ ਤੇ ਸੱਚਾਈ ਆ ਵੀ ਇਹ ਜੇਲ੍ਹ ਕੱਟਣੀ ਚਾਹੁੰਦਾ ਆਪਦੀ। ਪਰ ਸਾਡੀ ਬੇਨਤੀ ਆ ਪੁਲਿਸ ਨੂੰ ਵੀ, ਅਸੀਂ ਵੈਸੇ ਸੁਨੇਹੇ ਵੀ ਲਾਏ ਆ, ਸਾਡੀ ਗੱਲ ਵੀ ਹੁੰਦੀ ਆ, ਉਹ ਕਹਿੰਦੇ 26 ਜਨਵਰੀ ਕਰਕੇ ਅਸੀਂ ਬਿਜੀ ਆ, ਅਸੀਂ ਆਵਾਂਗੇ। ਤੇ ਪਰ ਅਸੀਂ ਵੀ ਚਾਹੁੰਦੇ ਆ ਵੀ ਇਹ ਆਪਦੀ ਜਿਹੜੀ ਬਣਦੀ ਸਜ਼ਾ ਉਹ ਪੂਰੀ ਕਰੇ, ਇਹ ਜੇਲ੍ਹ 'ਚ ਜਾਵੇ। ਇਹ ਪੀਓ ਹੋਇਆ, ਜ਼ਮਾਨਤ ਤੇ ਆਇਆ ਹੋਇਆ, ਭਗੌੜਾ ਹੋ ਗਿਆ ਇਹ। ਪੁਲਿਸ ਇਹਨੂੰ ਅਰੈਸਟ ਕਰਕੇ ਲਿਆਵੇ, ਇਹਨੂੰ ਜਿਹੜੀ ਇਹਦੀ ਬਣਦੀ ਸਜ਼ਾ ਉਹ ਪੂਰੀ ਕਰਵਾਵੇ। ਹੁਣ ਸਿਮਰਜੀਤ, ਤੂੰ ਕੀ ਚਾਹੁੰਦਾ ਦੱਸ?
ਹਾਂਜੀ ਬਾਈ, ਮੈਂ ਇੱਕ ਕੱਟ ਕੇ ਆ ਜਾਊਂਗਾ ਬਾਈ ਜੀ।
ਅੱਛਾ, ਕਿੰਨੀ ਸਜ਼ਾ ਤੇਰੀ?
ਮੇਰੀ ਜੀ ਭਗੌੜਾ, ਮੇਰੇ 42 ਦਿਨ ਲੱਗ ਜਾਣਗੇ ਜੀ।
ਇਹ ਭਗੌੜੇ ਵਾਲੇ 'ਚ?
ਹਾਂਜੀ।
ਜਿਹੜਾ ਬਾਕੀ ਕੇਸ ਚੱਲਦਾ ਉਹ ਤਾਂ ਹਜੇ ਟ੍ਰਾਇਲ ਤੇ ਆ।
ਇੱਕ ਪੈਂਡਿੰਗ ਤੇ ਪਿਆ ਚਿੱਟੇ ਵਾਲਾ ਜੀ।
ਚਿੱਟੇ ਵਾਲਾ ਉਹ ਕਿੰਨੇ ਕਿਲੋ ਦਾ ਕਿ 2 ਕਿਲੋ ਦਾ ਕੀ ਆ ਉੱਤੇ?
ਨਾ ਨਾ ਜੀ, ਉਹ 50 ਗ੍ਰਾਮ ਦਾ ਜੀ। ਮੇਰੇ ਡੈਡੀ ਨਾਲ ਫੜਿਆ ਗਿਆ ਸੀਗਾ ਉਹ, ਮੇਰੇ ਡੈਡੀ ਦੀ ਡੈਥ ਹੋ ਗਈ, ਉਹਦਾ ਸਰਟੀਫਿਕੇਟ ਲਾਤਾ ਮੌਤ ਦਾ।
50 ਗ੍ਰਾਮ
ਇਹ ਤੋਂ ਬਾਅਦ ਪੈਂਡਿੰਗ ਤੇ ਧਰਤਾ ਜੱਜ ਨੇ ਕੇਸ।
ਅੱਛਾ, ਹੋਰ ਕਾਹਦਾ ਕੇਸ ਆ ਤੇਰੇ ਤੇ? ਚਿੱਟੇ ਵਾਲੇ ਹੋਰ ਕਿੰਨੇ ਆ?
ਚਿੱਟੇ ਵਾਲੇ ਦਾ ਇੱਕ ਹੀ ਹੈ ਜੀ, ਇੱਕ ਜਾਂ 457, 452 ਜਿਹਦੇ ਨੂੰ ਮੈਂ ਪੀਓ ਹੋਇਆ ਹੋਇਆ ਜੀ, ਘਰ ਭੰਨਤਾ ਸੀਗਾ।
ਕਿਹਦਾ?
ਫੌਜੀ ਦਾ।
ਅੱਛਾ।
ਉਹਦੇ ਨਾਲ ਲੜ ਕੇ ਉਹਦਾ ਸਮਾਨ ਸਮੂਨ ਭੰਨਤਾ ਸੀ।
ਉਹ ਕੌਣ ਸੀ ਫੌਜੀ?
ਸਾਡੇ ਘਰਾਂ ਚੋਂ ਸੀਗਾ, ਸਾਡੇ ਔਲਖਾਂ ਦੇ ਬਾਬਾ ਘਰ ਆ ਜੀ, 45 ਘਰ ਆ ਜੀ। ਉਹਦੇ ਨਾਲ ਥਾਂ ਪਿੱਛੇ ਲੜ ਪਏ।
ਪਿੰਡ ਦੇ ਬੰਦਾ ਸੀਗਾ?
ਹਾਂ ਜੀ।
ਠੀਕ ਆ, ਹੋਰ ਕੋਈ ਪਰਚਾ?
ਉਹ ਹੋਰ ਨਹੀਂ ਆ ਜੀ, ਜਾਂ ਕਤਲ ਦਾ ਸੀ, ਉਹ ਬਰੀ ਹੋ ਗਿਆ ਜੀ।
ਜਿਹੜਾ ਮਾਂ ਦੇ ਕਤਲ ਵਾਲਾ?
ਹਾਂ, ਉਹ ਮੈਨੂੰ ਜਾਣ।
ਅੱਛਾ, ਉਹ ਬਰੀ ਹੋ ਗਿਆ ਕਿ ਹਜੇ ਚੱਲਦਾ?
ਉਹਦਾ ਬਰੀ ਹੋ ਗਿਆ, ਉਹਦਾ 2018 ਦਾ ਬਰੀ ਹੋਇਆ।
ਗਵਾਹੀ ਉਹਨੇ ਦਿੱਤੀ ਕਿਸੇ ਨੇ?
ਗਵਾਹੀ ਨਹੀਂ ਦਿੱਤੀ ਕਿਸੇ ਨੇ।
ਤੇ ਵੈਸੇ ਸਿਮਰਨਜੀਤ, ਤੂੰ ਰੱਬ ਨੂੰ ਜਾਨ ਦੇਣੀ ਆ, ਮੇਰਾ ਭਰਾ ਵਾ।
ਹਾਂਜੀ। ਸਹੀ ਹੈ, ਹਾਂਜੀ।
ਮੈਂ ਚਾਹੁੰਦਾ ਮੈਂ ਤੈਨੂੰ ਦੇਖ ਕੇ ਜਾਂ ਤੈਨੂੰ ਸੁਣ ਕੇ ਕੋਈ ਹੋਰ ਵੀ ਸਿੱਖਿਆ ਲਵੇ।
ਹਾਂਜੀ ਬਾਈ ਜੀ।
ਮਾਂ ਦੇ ਗੋਲੀ ਕਿਵੇਂ ਲੱਗ ਗਈ ਸੀ?
ਮਾਂ ਦੇ ਗੋਲੀ ਬਾਈ ਜੀ, ਮੇਰੀ ਮਾਂ ਨੇ ਆਪਦੀ ਹਾਂਜੀ, ਆਪਦੀ ਆਪ।
ਸਹੀ ਦੱਸਣਾ, ਸੱਚ। ਨਾ ਹੁਣ ਮਾਂ ਵਾ ਤੇਰੇ ਕੋਲੇ, ਨਾ ਹੀ ਤੇਰਾ ਪਿਓ ਆ ਕੋਲੇ।
ਉਹਨੇ ਆਪਦੀ ਆਪ ਹੀ ਮਾਰ ਲਈ ਸੀ, ਦੋ ਤਿੰਨ ਵਾਰੀ ਫੋਨ ਫੜਿਆ ਗਿਆ ਸੀਗਾ ਜੀ। ਮੇਰੇ ਡੈਡੀ ਉਹਦੇ ਦਾ ਕਹਿੰਦਾ ਤੈਨੂੰ ਮਾਰੂੰਗਾ, ਡਰਦੀ ਨੇ ਆਪਦੀ ਆਪ ਗੋਲੀ ਮਾਰ ਲਈ।
ਅੱਛਾ, ਤੂੰ ਕੋਲੇ ਸੀਗਾ, ਦੇਖਿਆ ਤੂੰ ਵੀ ਆਪਦੇ ਆਪ ਮਾਰੀ
ਨਾ, ਮੈਂ ਸਾਈਡ ਤੇ, ਮੈਂ ਘਰੇ ਇੱਧਰ ਸਾਡੇ ਬੈਠ ਮੈਂ ਦੇਖਿਆ ਨਹੀਂ ਜਦੋਂ
ਆ ਤੂੰ ਦੇਖਿਆ ਤਾਂ ਨਹੀਂ ਹੈਗਾ? ਹੋ ਸਕਦਾ ਬਾਪੂ ਨੇ ਮਾਰੀ ਹੋਵੇ, ਇਹ ਕਿਵੇਂ ਤੂੰ?
ਬਾਪੂ ਮੇਰਾ, ਦੁਕਾਨ ਸੀਗੀ ਸਾਡੀ ਜੀ, ਅਸੀਂ ਕਬਾੜ ਦੀ ਦੁਕਾਨ ਖੋਲੀ ਸੀ। ਮੇਰਾ ਡੈਡੀ ਤਾਂ ਅੱਡੇ ਤੇ ਗਿਆ ਹੋਇਆ ਸੀਗਾ ਜੀ। ਮੇਰੇ ਡੈਡੀ ਤੇ ਤਾਂ ਅਸਲੇ ਦਾ ਪਿਆ, ਲਾਇਸੈਂਸੀ ਅਸਲਾ ਸੀ ਉਹਦਾ ਸੀ ਨਾ ਜੀ। ਅਣਗਹਿਲੀ ਕਰਕੇ ਮੇਰੇ ਤੇ 302 ਦਾ ਪੈ ਗਿਆ ਜੀ। ਇਹ ਤੋਂ ਬਾਅਦ ਚਲਾਨ ਜਦੋਂ ਪੇਸ਼ ਹੋਇਆ, ਚਲਾਨ ਇਹਨਾਂ ਨੇ 306 ਕਰਤੀ, ਆਤਮ ਹੱਤਿਆ ਲਈ ਮਜਬੂਰ ਕਰਨਾ, ਉਹ ਧਾਰਾ ਵਾਲਾ ਸੀ ਚਲਾਨ ਚ, ਚਲਾਨ ਕਰਵਾ ਗਵਾਹੀ ਨਹੀਂ ਕਿਸੇ ਦੀ ਹੋਣ ਦਿੱਤੀ। 306 ਧਾਰਾ ਕਰਵਾਤੀ, ਦੂਜੀਆਂ ਹਰੇ ਧਾਰਾਂ ਕੱਟੀਆਂ ਗਈਆਂ ਸੀਗੀਆਂ ਜੀ।
ਮੇਰੀ ਮੰਮੀ ਕੋਲ ਪਹਿਲਾਂ ਹੀ ਫੋਨ ਫੜਿਆ ਗਿਆ, ਫੇਰ ਫੜਿਆ ਗਿਆ ਉਹਨੇ ਦੋ ਤਿੰਨ।
ਤੁਹਾਡੇ ਤੇ ਕਾਹਦਾ ਪਰਚਾ ਹੋਇਆ ਸੀ ਫਿਰ?
ਉਹ ਮੇਰੇ ਨਾਨਕੇ ਨੇ ਕਰਾਤਾ ਸੀ, ਮੇਰੇ ਡੈਡੀ ਤੇ ਮੇਰੇ ਤੇ।
ਵੀ ਇਹਨਾਂ ਨੇ ਮਾਰੀ ਆ?
ਹਾਂ, ਵੀ ਇਹਨਾਂ ਨੇ ਮਾਰੀ ਆ। ਉਹ ਬਾਅਦ ਚ ਮੇਰੀ ਮੰਮੀ ਦੀ 2016 ਚ ਡੈਥ ਹੋਈ ਹੈ 27 ਤਰੀਕ ਨੂੰ ਜੀ, 6ਵੇਂ ਮਹੀਨੇ ਮਿੰਦੀ ਨੂੰ ਜੀ, 2016 ਦੀ 6ਵੇਂ ਮਹੀਨੇ ਨੂੰ ਜੀ, 27 ਤਰੀਕ ਨੂੰ ਜੀ, ਤੇ 11ਵੇਂ ਮਹੀਨੇ ਹਾਂ ਜੀ, ਤੇ 11ਵੇਂ ਮਹੀਨੇ ਦੀ 23 ਤਰੀਕ ਨੂੰ ਮੇਰੀ ਜ਼ਮਾਨਤ ਹੋ ਗਈ ਸੀਗੀ ਜੀ ਪਹਿਲਾਂ ਜੀ।
ਜੁਲਾਈ ਦੇ ਵਿੱਚ, ਹੈਂ? ਅੱਛਾ, ਤੂੰ ਉਦੋਂ ਨਾਬਾਲਗ ਸੀ, ਫਿਰ ਇੱਥੇ ਬੱਚਿਆਂ ਵਾਲੀ ਜੇਲ੍ਹ ਚ ਰਿਹਾ?
ਹਾਂ, ਸ਼ਿਮਲਾਪੁਰੀ ਜਿਹੜੀ ਹਾਂ, ਨਹਿਰ ਤੇ ਜੀ।
ਬੋਸਟਲ ਜੇਲ੍ਹ ਚ। ਡੈਡੀ ਦੀ ਤੇਰੇ ਦੀ ਮੌਤ ਕਦੋਂ ਹੋਈ ਫਿਰ?
ਮੇਰੇ ਡੈਡੀ ਦੀ ਮੌਤ ਜੀ 2021 ਚ ਹੋਈ ਹੈ ਜੀ, ਜਦੋਂ ਮੇਰੇ ਭਾਈ ਦੀ ਡੈਥ ਹੋਈ ਹੈ ਜੀ।
ਅੱਛਾ, ਤੇਰੇ ਭਰਾ ਦੀ ਮੌਤ ਕਿਵੇਂ ਹੋਈ?
ਉਹ ਵੀ ਓਵਰਡੋਜ਼ ਹੋ ਗਈ।
ਉਹ ਵੀ ਓਵਰਡੋਜ਼ ਨਾਲ ਹੀ?
ਹਾਂਜੀ।
ਤੇ ਡੈਡੀ ਵੀ ਤੇਰਾ ਓਵਰਡੋਜ਼ ਨਾਲ ਹੀ ਗਿਆ?
ਸਹੀ ਗੱਲ ਦੱਸੂਗਾ, ਝੂਠ ਨਹੀਂ ਮਾਰਦਾ।
ਭਰਾ ਤੇਰੇ ਤੋਂ ਛੋਟਾ ਸੀ?
ਛੋਟਾ ਸੀਗਾ 2।
ਜਦੋਂ ਮੰਮੀ ਦਾ ਕਤਲ ਹੋਇਆ, ਉਦੋਂ ਭਰਾ ਕਿੱਥੇ ਸੀ?
ਉਹ ਮੇਰਾ ਭਰਾ ਜੀ ਉਹਦੇ ਨਾਲ ਲੱਗਵੇਂ ਕਮਰੇ 'ਚ ਸੀਗਾ। ਮੇਰੇ ਭਰਾ ਨੂੰ ਪਤਾ ਲੱਗਿਆ ਸੀ ਪਹਿਲਾਂ ਜੀ।
ਉਹਦਾ ਨਾਂ ਨਹੀਂ ਆਇਆ ਪਰਚੇ 'ਚ?
ਉਹ ਮੇਰੇ ਭਰਾ ਦੀ ਗਵਾਹੀ ਕਰਕੇ ਬਚਿਆ ਸੀ ਜੀ। ਉਹਨੇ ਫਿਰ ਸਾਰਾ ਕੁਝ ਸੱਚ ਦੱਸਿਆ ਜੀ। ਉਹਨੂੰ ਕਹਿੰਦੇ ਵੀ ਅਸਲਾ ਕਿੱਥੇ ਸੀਗਾ, ਉਹ ਕਹਿੰਦਾ ਵੀ ਇੱਥੇ ਪੇਟੀ ਤੇ ਪਿਆ ਰਹਿੰਦਾ ਸੀ ਬਾਹਰ। ਫਿਰ ਸਾਰਾ ਕੁਝ ਦੱਸਿਆ, ਉਹਦੀ ਗਵਾਹੀ ਕਰਕੇ ਅਸੀਂ ਨਿਕਲ ਗਏ ਜੀ। ਫਿਰ ਮੇਰੇ ਨਾਨਕਿਆਂ ਨੇ ਰਾਜੀ ਬੰਦਾ ਕਰ ਲਿਆ ਸੀਗਾ ਜੀ। ਹੁਣ ਮੇਰੀ ਨਾਨੀ ਨਾਲ ਗੱਲਬਾਤ ਵੀ ਕਰਦੀ ਆ, ਮੇਰੇ ਨਾਨਕਿਆਂ ਨੂੰ ਪਤਾ ਲੱਗਿਆ ਸੀ। ਮੇਰੀ ਮੰਮੀ ਦੇ ਪੈਰ ਦੇ ਅੰਗੂਠੇ ਦਾ ਫਿੰਗਰਪ੍ਰਿੰਟ ਆ ਗਿਆ ਸੀਗਾ ਜੀ। ਉਹਨੇ ਜਦੋਂ 12 ਬੋਰ ਦੀ ਆਪਣੀ ਰਾਫਲ ਨਹੀਂ ਹੁੰਦੀ ਜੀ, ਇਹ ਧੁੰਨੀ ਤੇ ਧਰ ਕੇ ਪੈਰ ਨਾਲ ਘੋੜਾ ਨੱਪਿਆ ਸੀਗਾ ਜੀ।
ਅੱਛਾ।
ਹਾਂ, ਫਿੰਗਰਪ੍ਰਿੰਟ ਆ ਗਏ ਸੀਗੇ ਜੀ।
ਨਹੀਂ, ਘਰੇ ਤੁਹਾਡੇ ਪਿਸਤੌਲ ਨਾਲ ਗੋਲੀ ਮਾਰੀ ਸੀ ਜਾਂ 12 ਬੋਰ ਨਾਲ?
12 ਬੋਰ ਨਾਲ ਮਾਰੀ ਸੀਗੀ ਜੀ। ਪਿਸਤੌਲ ਤਾਂ ਉਹਦੇ ਹੱਥ ਨਹੀਂ ਲੱਗਿਆ ਜੀ। ਪਿਸਤੌਲ ਤਾਂ ਮੇਰੇ ਡੈਡੀ ਕੋਲ ਹੀ ਹੁੰਦਾ ਸੀਗਾ।
ਦੋ ਅਸਲੇ ਸੀ ਘਰੇ ਤੁਹਾਡੇ?
ਦੋ ਅਸਲੇ ਸੀ, ਇੱਕ ਮੇਰੇ ਦਾਦੇ ਦੇ ਨਾਲ ਸੱਸ ਦੇ ਸੀਗਾ, ਇੱਕ ਮੇਰੇ ਡੈਡੀ ਦੇ ਸੀਗਾ ਜੀ।
ਦਾਦਾ ਤੇਰਾ ਜਿਉਂਦਾ ਸੀ?
ਜਿਉਂਦਾ ਸੀਗਾ ਜੀ, ਹੁਣ ਡੈਥ ਹੋ ਗਈ ਜੀ।
ਆ ਯਾਨੀ ਕਿ ਮੰਮੀ ਤੋਂ ਬਾਅਦ ਤੇਰੀ ਦਾਦਾ ਵੀ ਚਲਿਆ ਗਿਆ, ਤੇਰਾ ਭਰਾ ਵੀ ਚਲਿਆ ਗਿਆ, ਤੇਰਾ ਬਾਪੂ ਵੀ ਚਲਿਆ ਗਿਆ।
ਸਾਰੇ ਹੀ ਚਲੇ ਗਏ ਜੀ, ਇਕੱਲੇ ਹੀ ਰਹਿ ਗਏ ਜੀ। ਹੁਣ ਭੂਆ ਕੋਲ ਰਹਿੰਦਾ।
ਤੇ ਮੰਮੀ ਦੇ ਗੋਲੀ ਕਿੱਥੇ ਲੱਗੀ ਸੀ?
ਇੱਥੇ, ਇੱਥੋਂ ਟੱਪ ਕੇ ਪਿੱਛੋਂ ਸਾਰਾ ਪਾਟ ਗਿਆ।
ਅੱਛਾ, ਢੂਹੀ ਸਾਰੀ ਖੁੱਲ ਗਈ ਸੀ?
ਢੂਹੀ ਸਾਰੀ ਟੋਕਰੇ ਵਾਂਗੂ ਖੁੱਲ ਗਈ, ਮੂਹਰੋਂ ਮੋਗਰੀ ਨਿਕਲੀ ਇੰਨੀ, ਪਿੱਛੋਂ ਸਾਰੀ ਖਿੱਲਰ ਗਈ। LG ਦਾ ਰੌਂਦ ਪਾਇਆ ਹੋਇਆ ਸੀਗਾ ਜੀ।
12 ਬੋਰ 'ਚ?
ਹਾਂ।
ਛੋਟੀ 12 ਬੋਰ ਸੀ ਕਿ ਵੱਡੀ ਸੀ?
ਵੱਡੀ ਸੀਗੀ, ਜਿਹੜੀ ਐਡੀ ਹੁੰਦੀ ਹੈ ਜੀ। ਉਹ ਸਾਰਾ ਘਰ ਪੱਟਿਆ ਗਿਆ।
ਓ ਵਾਹਿਗੁਰੂ ਜੀ ਬਾਦਸ਼ਾਹ, ਕਿੱਦਾਂ ਦਾ ਉਹ ਮੰਜ਼ਰ ਰਿਹਾ ਹੋਊ, ਕਿੱਦਾਂ ਦੇ ਹਾਲਾਤ ਰਹੇ ਹੋਣੇ ਉਸ ਟਾਈਮ ਘਰ ਦੇ ਵਿੱਚ, ਵੀ ਜਿਹੜੀ ਇਹ ਵੀਰਾ ਗੱਲਾਂ ਦੱਸਦਾ, ਇਹਦੀਆਂ ਗੱਲਾਂ ਤੇ ਯਕੀਨ ਕਰੀਏ ਕਿ ਨਾ ਕਰੀਏ, ਰੱਬ ਜਾਣਦਾ। ਇਹ ਦੱਸਦਾ ਵੀ ਮੇਰਾ ਡੈਡੀ ਵੀ ਚਿੱਟਾ ਲਾਉਂਦਾ ਸੀ, ਮੈਂ ਵੀ ਚਿੱਟਾ ਲਾਉਂਦਾ ਸੀ, ਮੇਰਾ ਭਰਾ ਵੀ ਛੋਟਾ ਚਿੱਟਾ ਲਾਉਂਦਾ ਸੀ, ਵੀ ਮੇਰੀ ਮੰਮੀ ਇਸ ਕਰਕੇ ਆਪਣੇ ਗੋਲੀ ਮਾਰ ਗਈ ਵੀ ਉਹਦੇ ਕੋਲੋਂ ਦੋ ਤਿੰਨ ਵਾਰੀ ਫੋਨ ਗਲਤ ਫੜਿਆ ਗਿਆ ਸੀ, ਡੈਡੀ ਨੂੰ ਪਤਾ ਲੱਗ ਗਿਆ ਸੀ, ਇਸ ਕਰਕੇ ਉਹਨੇ ਆਪਦੇ ਗੋਲੀ ਮਾਰ ਲਈ। ਹੁਣ ਇਹ ਰੱਬ ਜਾਣਦਾ, ਅੱਜ ਤਾਂ ਦੁਨੀਆ ਤੇ ਨਹੀਂ, ਵਿਚਾਰੀ ਮਾਂ ਤੁਰ ਗਈ, ਪਰ ਜਿਵੇਂ ਦੱਸਦਾ ਵੀ ਉਹਨੇ ਦਨਾਲੀ ਰਫਲ ਇੱਥੇ ਜ਼ਮੀਨ ਤੇ ਰੱਖ ਕੇ ਤੇ ਉਹਨੂੰ ਲੋਡ ਕਰਕੇ ਪੈਰ ਦੇ ਗੂਠੇ ਦੇ ਨਾਲ ਉਹਦਾ ਘੋੜਾ ਦੱਬਿਆ ਤੇ ਇੱਥੇ ਧੁੰਨੀ ਦੇ ਨਾਲ ਲਾ ਕੇ ਤੇ ਉਹਦੇ ਇੱਥੋਂ ਦੀ ਗੋਲੀ ਅੰਦਰ ਗਈ ਤੇ ਪਿੱਛੋਂ ਪਿੱਠ ਉਹਦੀ ਸਾਰੀ ਇਦਾਂ ਓਪਨ ਹੋ ਗਈ, ਖੁੱਲ ਗਈ। LG ਦਾ ਰੌਂਦ ਸੀ ਸਾਰਾ। ਮਤਲਬ ਉਹ ਅਹਿਸਾਸ ਕਿੱਦਾਂ ਦਾ ਹੋਊ ਘਰ ਦੇ ਵਿੱਚ ਐਸੀਆਂ ਕਿਹੜੀਆਂ ਗਲਤੀਆਂ ਹੋਈਆਂ ਹੋਣਗੀਆਂ ਜਿਹਦੇ ਨਾਲ ਪੂਰਾ ਘਰ ਹੀ ਖੇਰੂ ਖੇਰੂ ਹੋ ਗਿਆ। ਪਤਾ ਨਹੀਂ ਇਹਨਾਂ ਦੇ ਦਾਦਾ ਜੀ ਹੁਣਾਂ ਨੇ ਕੋਈ ਇਹੋ ਜਿਹੀ ਗਲਤੀ ਕਰਤੀ ਜਿਹਦੇ ਗਾਂਹ ਪੋਤੇ ਵੀ ਚਿੱਟੇ ਤੇ ਲੱਗ ਗਏ, ਪੁੱਤ ਵੀ ਚਿੱਟੇ ਤੇ ਲੱਗ ਗਿਆ, ਨੂੰਹ ਦੀ ਗੋਲੀ ਨਾਲ ਮੌਤ ਹੋ ਗਈ, ਪੋਤਾ ਤੇ ਪੁੱਤ ਜੇਲ੍ਹ ਚਲੇ ਗਏ ਉਹਦੇ ਕਤਲ ਦੇ ਵਿੱਚ। ਫਿਰ ਛੋਟਾ ਭਰਾ, ਯਾਨੀ ਕਿ ਉਸੇ ਮਾਂ ਦਾ ਛੋਟਾ ਪੁੱਤ ਗਵਾਹੀ ਦਿੰਦਾ ਤਾਂ ਫਿਰ ਇਹ ਬਰੀ ਹੋ ਜਾਂਦੇ ਆ। ਬਰੀ ਹੋ ਕੇ ਵੀ ਫਿਰ ਉਹਦੀ ਕੋਰਟ ਚੋਂ ਹਜੇ ਤੱਕ ਬਰੀ ਨਹੀਂ ਹੋਏ। ਪਿਓ 2016 ਦੇ ਵਿੱਚ ਮਾਂ ਗੋਲੀ ਨਾਲ ਮਰਦੀ ਆ ਤੇ 2021 ਦੇ ਵਿੱਚ ਉਹ ਬੰਦਾ ਆਪਣੀ ਘਰ ਵਾਲੀ ਦੀ ਮੌਤ ਤੋਂ 5 ਸਾਲਾਂ ਬਾਅਦ ਓਵਰਡੋਜ਼ ਹੋ ਕੇ ਮਰ ਜਾਂਦਾ। ਫਿਰ ਜਿਹਨੇ ਗਵਾਹੀ ਦਿੱਤੀ ਸੀ ਪੁੱਤ ਨੇ, ਉਹ ਕਿਹੜੇ ਸੰਨ ਚ ਮਰਦਾ ਭਰਾ ਤੇਰਾ?
ਉਹ 2021 ਚੋਂ ਮੇਰੇ ਡੈਡੀ ਨੂੰ ਪਹਿਲਾਂ ਮਰਿਆ ਸੀ, 5 ਮਹੀਨੇ ਪਹਿਲਾਂ ਜੀ।
ਉਹ 5 ਮਹੀਨੇ ਪਹਿਲਾਂ ਪਿਓ ਤੋਂ ਤੁਰ ਗਿਆ।
ਤੇ 6ਵੇਂ ਮਹੀਨੇ ਦੀ 10 ਤਰੀਕ ਨੂੰ ਡੈਥ ਹੋਈ ਉਹਦੀ।
ਡੇਟਾਂ ਵੀ ਚੇਤੇ ਆ, 6ਵੇਂ ਮਹੀਨੇ ਦੀ 10 ਤਰੀਕ ਨੂੰ ਭਰਾ ਤੁਰ ਗਿਆ ਤੇ ਫਿਰ 7ਵੇਂ ਮਹੀਨੇ ਦੀ,
ਨਾ ਜੀ, 11ਵੇਂ ਮਹੀਨੇ ਦੀ 14 ਤਰੀਕ ਨੂੰ ਮੇਰਾ ਡੈਡੀ ਤੁਰ ਗਿਆ ਜੀ,
11ਵੇਂ ਮਹੀਨੇ ਦੀ 14 ਤਰੀਕ ਨੂੰ ਬਾਪੂ ਤੁਰ ਗਿਆ।
3 ਵਜੇ ਤੜਕੇ ਓਵਰਡੋਜ਼ ਹੋ ਗਿਆ ਜੀ।
ਔਰ 2016 ਦੇ ਵਿੱਚ ਜੁਲਾਈ ਦੇ ਵਿੱਚ ਮਾਂ ਤੁਰ ਗਈ। ਤੇ ਹੁਣ ਇਹਦੀ ਸਿਮਰਜੀਤ ਦੀ ਜ਼ਿੰਦਗੀ ਵੀ ਮੌਤ ਵਰਗੀ ਸੀ ਜਦੋਂ ਇਹ ਸਾਡੇ ਕੋਲ ਆਇਆ। ਮੌਤ ਵੀ ਸ਼ਾਇਦ ਉਹ ਤੋਂ ਸੌਖੀ ਹੁੰਦੀ ਜਿਹੜੀ ਜ਼ਿੰਦਗੀ ਇਹ ਕੱਟ ਰਿਹਾ ਸੀ ਉੱਥੇ ਪਿਆ। ਅਸੀਂ ਤਾਂ ਚਾਹੁੰਦੇ ਸੀ ਵੀ ਇਹ ਸਾਡਾ ਛੋਟਾ ਭਰਾ ਤੰਦਰੁਸਤ ਰਵੇ, ਖੁਸ਼ ਰਵੇ, ਇੱਥੇ ਰਹੀ ਜਾਵੇ, ਪਰ ਇਹਦੇ ਜਿਹੜੇ ਕੋਰਟ ਕੇਸ ਚੱਲਦੇ ਆ ਜਾਂ ਜਿਹੜੀ ਤੋਂ ਇਹ ਪੀਓ ਹੋਇਆ ਹੋਇਆ, ਉਹ ਅਸੀਂ ਵੀ ਚਾਹੁੰਦੇ ਆ ਵੀ ਉਹਨਾਂ ਦੇ ਵਿੱਚੋਂ ਇਹ ਨਿਕਲੇ ਕਿਸੇ ਤਰੀਕੇ। ਪੁਲਿਸ ਦਾ ਸਾਨੂੰ ਕਾਲ ਆਈ ਸੀ, ਸਾਡੇ ਨਾਲ ਗੱਲ ਹੋਈ, ਸਾਡੇ ਟੀਮ ਦੇ ਮੈਂਬਰ ਨੇ, ਵਿੱਕੀ ਆ ਸਾਡਾ ਭਰਾ ਮਾਨਕੀ ਤੋਂ, ਉਹ ਵੀ ਪੰਜਾਬ ਪੁਲਿਸ 'ਚ ਜੌਬ ਕਰਦਾ, ਉਹਦੇ ਰਾਹੀਂ ਉਹਨਾਂ ਨੇ ਸਾਨੂੰ ਸੁਨੇਹਾ ਭੇਜਿਆ ਵੀ ਵੀਰੇ ਜਿਹੜਾ ਤੁਹਾਡੇ ਕੋਲੇ ਬੰਦਾ ਵਾ ਵੀ ਉਹ ਪੀਓ ਹੋਇਆ ਹੋਇਆ ਵਾ, ਵੀ ਅਸੀਂ ਚਾਹੁੰਦੇ ਆ ਵੀ ਉਹਦੀ ਅਰੈਸਟ ਪੈ ਜਾਵੇ। ਇਹ ਸਾਨੂੰ ਪਹਿਲਾਂ ਹੀ ਕਹਿ ਰਿਹਾ ਸੀ ਵੀ ਮੇਰੀ ਜਿਹੜੀ ਬਚਦੀ ਸਜ਼ਾ ਮੈਂ ਚਾਹੁੰਦਾ ਵੀ ਮੈਂ ਪੂਰੀ ਕਰਿਆ ਆਵਾਂ ਜਾ ਕੇ, ਵੀ ਮੈਨੂੰ ਜੇਲ੍ਹ ਭੇਜ ਦਿਓ। ਚਲੋ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਫਿਰ ਉਹ ਪੇਪਰ ਵਰਕ ਕਰਕੇ ਆ ਕੇ ਇੱਥੋਂ ਸਾਤੋਂ ਵੀ ਸਾਈਨ ਸੂਨ ਕਰਾ ਕੇ ਲੈ ਗਏ ਸੀ ਵੀ ਹਾਂ ਸਾਡੇ ਕੋਲੇ ਆ, ਕਿਹੜੀ ਹਾਲਤ 'ਚ ਮਿਲਿਆ ਸੀ, ਅਸੀਂ ਉਹ ਸਾਰਾ ਕੁਝ ਦੱਸਤਾ ਉਹਨਾਂ ਨੂੰ। ਫਿਰ ਹੁਣ ਉਹ ਕਿੱਦਣ ਲੈ ਕੇ ਜਾਂਦੇ ਇੱਥੋਂ ਆ ਕੇ ਇਹਨੂੰ, ਇਹ ਰੱਬ ਨੂੰ ਪਤਾ ਵਾ। ਤੇ ਇਹਦੇ ਜ਼ਿੰਦਗੀ 'ਚ ਆਉਣ ਵਾਲੀ 'ਚ ਕੀ ਹੋਣਾ ਇਹ ਵੀ ਰੱਬ ਨੂੰ ਪਤਾ, ਕਿਉਂਕਿ ਸਰੀਰਕ ਤੌਰ ਤੇ ਤਾਂ ਇਹ ਹਾਲਾਤ ਇਹੋ ਜਿਹੇ ਕਰੀ ਫਿਰਦਾ, ਬਿਮਾਰੀ ਵੀ ਇਹ ਲਾਈ ਫਿਰਦਾ ਆਪਦੇ ਆਪ ਨੂੰ, ਹਨਾ। ਇਹ ਕਦੋਂ ਤੋਂ ਪਤਾ ਲੱਗਿਆ ਤੈਨੂੰ ਬਿਮਾਰੀ ਦਾ ਤੇਰੀ ਦਾ?
ਤੇ ਕਾਲਾ ਪੀਲੀਆ ਚ ਟੀਕੇ ਲਾਉਣ ਲੱਗ ਗਿਆ ਸੀਗਾ ਇੱਕ ਦੂਜੇ ਦੇ।
ਤੇ ਦੂਜੀ ਦਾ?
ਦੂਜੀ ਹੋਰ ਕਾਲਾ ਪੀਲੀਆ ਦਾ ਚੱਕਰ ਆਇਆ ਸੀ ਇਕੱਲਾ ਜੀ। ਕਾਲਾ ਪੀਲੀਏ ਦੀ ਦਵਾਈ ਚੱਲਦੀ ਸੀ ਮੇਰੀ ਜੀ। ਇਹ ਤੋਂ ਬਾਅਦ HP ਹੋ ਗਈ ਸੀ ਬਸ ਜੀ।
ਨਹੀਂ, HIV ਤੈਨੂੰ ਕਦੋਂ ਪਤਾ ਲੱਗਿਆ?
ਮੈਨੂੰ HIV ਬਾਹਰ ਹੀ ਪਤਾ ਲੱਗ ਗਿਆ ਸੀ ਜਦੋਂ ਮੈਂ ਟੀਕੇ ਲਾਉਂਦਾ ਸੀਗਾ, ਦਵਾਈ ਚਲਾਤੀ ਸੀਗੀ ਜੀ। ਉਹ ਕਹਿੰਦੇ ਗਲਤ ਟੀਕਾ ਲਾ ਲਿਆ ਤੂੰ ਇੱਕ ਦੂਜੇ ਦਾ, ਉਹਦਾ ਕਰਕੇ।
ਦੇਖੋ, HIV positive ਵੀ ਹੋ ਗਿਆ, HCV positive ਵੀ ਹੋ ਗਿਆ। ਨਸ਼ਿਆਂ ਦੀ ਗਲਾਲਤ ਦੇ ਵਿੱਚ ਐਸਾ ਰੁੜਿਆ, ਵੱਡੇ ਰੋਗ ਲਵਾਈ ਬੈਠਾ। ਕਰਿਓ ਅਰਦਾਸ ਇਸ ਵੀਰ ਦੇ ਆਉਣ ਵਾਲੇ ਜੀਵਨ ਵਾਸਤੇ, ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਵੇ ਤਾਂ ਮਹਾਰਾਜ ਕਿਰਪਾ ਕਰਨ, ਇਹ ਦੁਬਾਰਾ ਜ਼ਿੰਦਗੀ ਸ਼ੁਰੂ ਕਰ ਸਕੇ। ਪਰ ਇਹਦੇ ਕੀਤੇ ਹੋਏ ਗੁਨਾਹ ਜਾਂ ਗਲਤੀਆਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ਣ ਯੋਗ ਨੇ। ਪਰ ਅੱਜ ਦੀ ਘੜੀ ਇਹ ਵੀਰ ਬਿਲਕੁਲ ਠੀਕ ਆ, ਹੁਣ ਕੋਈ ਨਸ਼ਾ ਪੱਤਾ ਨਹੀਂ ਕਰਦਾ, ਕੋਈ ਦਵਾਈ ਦਾਰੂ ਨਹੀਂ ਖਾਂਦਾ। ਲੱਤ ਕੀੜਿਆਂ ਨੇ ਖਾਧੀ ਪਈ ਸੀ, ਲੱਤ ਵੀ ਹੁਣ ਠੀਕ ਆ ਵੀਰ ਦੀ, ਪੱਟੀ ਹੁੰਦੀ ਆ। ਬਸ ਵਾਹਿਗੁਰੂ ਕਿਰਪਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।